ਤੇ ਕਈ ਦਫਾ ਮੈਂ ਦੇਖਿਆ ਹੈ ਬੰਦਾ ਹਜ਼ਾਰ ਬੋਲ ਕੇ ਇੱਕ ਵੀ ਨਹੀਂ ਸੁਣਦਾ ਬੋਲੀ ਜਾਂਦਾ ਬੋਲੀ ਜਾਂਦਾ ਸੁਣਦਾ ਨਹੀਂ ਵੀ ਕਿਸੇ ਦੀ ਸੁਣ ਵੀ ਲੈ ਪ੍ਰੈਸਪਲ ਗੰਗਾ ਸਿੰਘ ਨਾਲ ਇੱਕ ਦਫਾ ਇਕੱਠੇ ਹੋ ਗਏ ਹਲਦਵਾਨੀ ਵਿੱਚ ਵਾਲਬਨ ਸੰਨ ਇਕਾਠ ਦੀ ਗੱਲ ਤੇ ਮੈਂ ਸਵੇਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਸਸਕ੍ਰਿਤੀ ਸ਼ਲੋਕਾਂ ਦੀ ਕਥਾ ਕਰਾਂ ਉਹ ਸ਼ਾਮੇ ਖੁੱਲਾ ਲੈਕਚਰ ਦੇਣ ਤੇ ਸੰਧਿਆ ਸਮੇਂ ਅਸੀਂ ਬਾਹਰ ਖੁੱਲੇ ਸੈਰ ਕਰਨ ਨਿਕਲ ਜਾਂਦੇ ਸੀ ਇੱਕ ਦਿਨ ਮੈਂ ਸੁਭਾਵਤ ਪੁੱਛ ਲਿਆ ਮੈਂ ਇੱਕ ਪ੍ਰਿੰਸੀਪਲ ਸਾਹਿਬ ਫਲਸਫੇ ਦੀ ਦੁਨੀਆ ਚ ਵਿਚਾਰ ਦੀ ਦੁਨੀਆ ਚ ਵਕਈ ਥੜੇ ਤੱਕ ਕਿਸੇ ਦੀ ਪਹੁੰਚ ਨਹੀਂ ਤੇ ਮੇਰਾ ਮਨ ਕਾਇਲ ਹੈ ਤੁਹਾਡੀ ਦਿਮਾਗੀ ਪਹੁੰਚਦਾ ਪਰ ਇੱਕ ਆਪਸੀ ਸਵਾਲ ਕਰ ਲਈਏ ਮੈਂ ਕਹਾਂ ਆਪਾਂ ਦੋਵੇਂ ਹੀ ਪ੍ਰਚਾਰਕ ਇਸ ਨਾਲ ਦੇਤੇ ਮੇਰੇ ਤੇ ਤੁਹਾਡੇ ਮਨ ਦੀ ਕੀ ਹਾਲਤ ਹੈ ਮਨ ਕੀ ਅੱਖਾਂ ਉਹਨਾਂ ਦੀਆਂ ਮੈਂ ਅਸ਼ਕਬਾਰ ਦੇਖੀਆਂ ਨੀਤਰ ਸੱਜ ਲ ਹੋ ਗਏ ਮੈਨੂੰ ਕਹਿਣ ਲੱਗੇ ਜੇ ਹੋਰ ਮੈਂ ਲੰਬੇ ਚੌੜੇ ਤਰੀਕੇ ਨਾਲ ਤੇਰੇ ਸਾਹਮਣੇ ਗੱਲ ਕੀਤੀ ਤੇ ਉਹ ਨੀਰੀ ਦੁਨੀਆਦਾਰੀ ਹੋਵੇਗੀ ਮੇਰੇ ਕੋਲ ਇੱਕ ਰੁਬਾਈ ਸੁਣ ਲੈ ਉਹਦੇ ਚ ਮੈਂ ਆਪਣੇ ਹਿਰਦੇ ਨੂੰ ਉਡੇਲ ਕੇ ਰੱਖਿਆ ਮੈਂ ਉਹਦੋਂ ਰੁਬਾਈ ਨੋਟ ਕਰ ਲਈ ਸੀ ਬਾਦ ਵਿੱਚ ਕਾਫੀ ਧਾਰਮਿਕ ਮੈਗਜ਼ੀਨ ਜਿਹੜੇ ਇੰਡੀਆ ਚ ਛਪਦੇ ਨੇ ਉਹਨਾਂ ਚ ਉਹ ਰੁਬਾਈ ਛਪੀ ਪ੍ਰਿੰਸਪਲ ਗੰਗਾ ਸੰਧੀ ਉਹਨਾਂ ਨੇ ਆਖਿਆ ਦਿਲ ਸਾਗਰ ਸਾਗਰ ਦੇ ਵੰਗਰ ਸੀ ਅਤ ਡੂੰਘਾ ਅੜਿਆ ਗਿਆਨ ਵਿਚਾਰ ਸਿਦਕ ਦੇ ਮੋਤੀ ਬਾਦਾ ਤਾਨੇ ਘੜਿਆ ਪਰ ਇਹ ਬਾਣ ਕੁਚੱਜੀ ਮੇਰੀ ਬਾਹਰ ਗੋਲ ਲੁਟਾਇਆ ਜੱਪ ਤਪ ਦੀ ਖੱਡੇ ਨਾ ਖੱਡੇ ਖਾਲੀ ਫਿਰ ਦਰ ਖੜਿਆ ਮੈਂ ਸੁਣਿਆ ਨਹੀਂ ਮੈਂ ਬੋਲੇ ਬੋਲੇ ਤੇ ਇਤਨਾ ਬੋਲੇ ਆ ਜਿੰਨੇ ਅੰਦਰ ਮੋਤੀ ਸਨ ਸਭ ਬੋਲ ਬੋਲ ਕੇ ਚਲੇ ਗਏ ਕੁਝ ਵੀ ਨਹੀਂ ਸੱਜਲ ਨੇਤਰਾ ਨਾਲ ਮੈਂ ਉਹਨਾਂ ਦੀ ਇਹ ਰੁਵਾਈ ਸੁਣੀ ਫਿਰ ਮੇਰੀ ਹਿੰਮਤ ਨਹੀਂ ਪਈ ਹੋਰ ਅੱਗੋਂ ਕੁਝ ਪੁੱਛਾਂ ਕੁਝ ਕਹਾਂ ਪਰ ਸੀ ਇੱਕ ਘੰਟਾ ਟੈਲਦੇ ਰਹੇ ਖਾਮੋਸ਼ ਟੈਲਦੇ ਰਹੇ ਨਾ ਉਹਨਾਂ ਨੇ ਕੁਛ ਆਖਿਆ ਤੇ ਨਾ ਮੈਂ ਉਹਨਾਂ ਦੀ ਰਬਾਈ ਤੋਂ ਪ੍ਰੇਰਿਤ ਹੋ ਕੇ ਇੱਕ ਦਿਨ ਮੈਂ ਇੱਕ ਰਬਾਈ ਪੰਜਾਬੀ ਦੀ ਲਿਖੀ ਸੀ ਹਾਂਜੀ ਉਰਦੂ ਦੀ ਹੀ ਸ਼ਾਇਰੀ ਦਾਸ ਕੋਲ ਲਿਖੀ ਜਾਂਦੀ ਹੈ ਸੁਭਾਵਕੇ ਰਬਾਈ ਆਈ ਤੇ ਮੈਂ ਇਹ ਨੋਟ ਕਰ ਲਈ ਦਿਲ ਸੂਰਜ ਸੂਰਜ ਦੇ ਵਾਂਗ ਰਸੀ ਪਿਆ ਨਿਸ਼ਕਾਮਾਰੇ ਗਿਆਨ ਵਿਚਾਰ ਸਿਦਕ ਦੀਆਂ ਕਿਰਣਾ ਭਰੀਆਂ ਸਿਰਜਣ ਹਾਰੇ ਪਰ ਅਫਸੋਸ ਮਸਕੀਨੇ ਸਤਾਈ ਲਗਿਆ ਗ੍ਰਹਿਨ ਹੋ ਦੇਦਾ ਬੋਲ ਬੋਲ ਕੇ ਚਮਕ ਗਵਾਈ ਗਿਰਿਆ ਹੁਣ ਅੰਧਿਆਰ ਹੈ ਪ੍ਰੇਰਨਾ ਉਹਨਾਂ ਦੀ ਰੂਬਾਈ ਤੋਂ ਮਿਲੇ ਫਿਰ ਗੁਰੂ ਅਮਰਦਾਸ ਜੀ ਮਹਾਰਾਜ ਦੇ ਕੁਲ ਬੋਲ ਚੇਤੇ ਆਏ ਕੋਏ ਕਿ ਪਗਦ ਦੀ ਪਛਾਣ ਕੀ ਹੈ ਗੁਰਸਿੱਖ ਦੀ ਕਿਸ ਤਰ੍ਹਾਂ ਪਛਾਣ ਕਰੋਗੇ ਭਗਰਦੇ ਤੋ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਮਹਾਰਾਜ ਦੀ ਇੱਕ ਪੰਕਤੀ ਤੁਹਾਡੇ ਸਾਹਮਣੇ ਰੱਖਾਂ ਭਗਤਾ ਕੀ ਚਾਲ ਨਿਰਾਲੇ ਚਾਲ ਹੈ ਨਿਰਾਲੇ ਭਗਤਾ ਕੈਰੀ ਵਿਖਮ ਮਾਰਗ ਚੱਲਣਾ ਬੜੇ ਵਿਖੜੇ ਮਾਰਗ ਤੇ ਚੱਲਦੇ ਨੇ ਕਿਹੜੇ ਵਿਖੜੇ ਮਾਰਗ ਤੇ ਲੱਭ ਲੋਭ ਅੰਕਾਰ ਦਜ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ ਜਿੰਨਾ ਜ਼ਿਆਦਾ ਬੋਲੇਗਾ ਮਨ ਖਿੰਡੇਗਾ जिन्ना ज्यादा बोलेगा शक्ति खिल रहेगी ताकत नाश होगी इस संबंध कुछ होर महापुरुषों के बोल भी दास ने संग्रह की थे ईरान का प्रसिद्ध संत शेख सादी तो कहता है कम आवाज हरगिज़ न बीनी खजल जवै मुश्क बेहतर यक तो दिल ਉਹ ਕਹਿੰਦਾ ਮੈਂ ਕਦੀ ਖੱਜਲ ਖੁਆਰ ਹੁੰਦਾ ਆ ਉਹ ਬੰਦਾ ਨਹੀਂ ਦੇਖਿਆ ਜਿਹੜਾ ਘੱਟ ਬੋਲਦਾ ਲੋੜ ਦੇ ਮੁਤਾਬਕ ਬੋਲਦਾ ਹੈ ਮਾਹੌਲ ਦੇ ਮੁਤਾਬਕ ਬੋਲਦਾ ਹੈ ਲੋੜ ਤੇ ਮਾਹੌਲ ਇਹ ਦੋ ਗੱਲਾਂ لازمی ਨੇ ਕਿਸੇ ਘਰ ਦੇ ਵਿੱਚ ਮੌਤ ਹੋ ਗਈ ਉੱਥੇ ਤੇ ਬੰਦਾ ਵਿਆਹ ਦੇ ਸੋਲੇ ਲੈ ਬੈਠੇ ਕੋ ਚੰਗੀ ਗੱਲ ਹੈ ਉੱਥੇ ਪੱਬਦੀ ਨਹੀਂ ਤੇ ਵਿਆਹ ਸ਼ਾਦੀ ਦਾ ਘਰ ਹੈ ਉੱਥੇ ਮੌਤ ਦੀਆਂ ਗੱਲਾਂ ਹੀ ਲੈ ਬੈਠਾ ਇਹਨੂੰ ਮੌਤ ਮਾਹੌਲ ਦਾ ਹੀ ਨਹੀਂ ਪਤਾ ਵਕਤ ਦਾ ਹੀ ਨਹੀਂ ਪਤਾ ਵਕਤ ਵਿਚਾਰੇ ਸੁ ਬੰਦਾ ਹੋਇ। ਫਿਰ ਉਤਨਾ ਬੋਲ ਜਿੰਨੀ ਕੀ ਲੋੜ ਹੈ। ਬੜੀ ਕੀਮਤੀ ਗੱਲ ਉਸਨੇ ਕਹੀ ਹੈ। ਜਵੇ ਮੁਸ਼ਕ ਬਹਤਰ ਇਕ ਤਉਦਾ ਗਿਲ। ਜਹੋ ਦੇ ਦਾਣੇ ਜਿੰਨੀ ਇੱਕ ਗੱਲ ਆਖ ਨਿੱਕੀ। ਪਰ ਹੋਵੇ ਮੁਸ਼ਕ ਕਪੂਰ ਵਰਗੀ। ਤੇ ਤੂੰ ਗੱਲਾਂ ਦਾ ਢੇਰ ਲਾ ਦੇਵੇਂ ਪਹਾੜ ਤੋਦਾ। ਤੇ ਹੋਵੇ ਸਾਰੀ ਮਿੱਟੀ ਹਾਕ ਕਿਹੜੇ ਕੰਮ ਦੇ। ਗੱਲ ਇੱਕ ਆਖ ਪਰ ਹੋਵੇ ਮੁਸ਼ਕ ਕਪੂਰ ਵਰਗੀ ਪਾਵੇਂ ਉਹ ਗੱਲ ਜਉ ਦੇ ਦਾਣੇ ਜਿੰਨੀ ਨਿੱਕੀ ਹੋਵੇ ਜਵੇਂ ਮੁਸ਼ਕ ਬਹਿਤਰ ਅਜ਼ ਇਕ ਤੋਦਾ ਗਿੱਲ ਇਕ ਤੋਦਾ ਮਿੱਟੀ ਦਾ ਗਿੱਲ ਮਿੱਟੀ ਨੂੰ ਕਹਿੰਦੇ ਨੇ ਉਹਦੇ ਨਾਲੋਂ ਬਿਹਤਰ ਹੈ ਉਹ ਜਉ ਦਾ ਦਾਣਾ ਬਸ਼ਰਤੇ ਮੁਸ਼ਕ ਕਪੂਰ ਵਰਗਾ ਇਕ ਨਿੱਕੀ ਗੱਲ ਜਿਹਦੇ ਚ ਸੁਗੰਧੀ ਹੋਵੇ ਜਿਹਦੇ ਚ ਕੁਝ ਗੱਲ ਹੋਵੇ ਪਰ ਇਹ ਮਹਾਪੁਰਸ਼ ਇੱਥੇ ਤੱਕ ਵੀ ਕਹਿੰਦਾ ਹੈ ਕਿ ਜਿੱਥੇ ਮੇਰੀ ਲੋੜ ਨਹੀਂ ਉੱਥੇ ਮੈਨੂੰ ਨਹੀਂ ਬੋਲਣਾ ਚਾਹੀਦਾ ਮੇਰੇ ਬੋਲਣ ਦਾ ਕੋਈ ਆਖੀ ਨਹੀਂ ਫਿਰ ਅੱਗੇ ਕਹਿੰਦਾ ਵਗਰ ਬੀਨਮ ਕੇ ਨਾ ਬੀਨਾ ਚਾ ਅਸਤ ਅਗਰ ਮੈਂ ਦੇਖਾਂ ਕਿ ਇੱਕ ਅੰधे ਦੇ ਅੱਗੋਂ ਖੋ ਹੈ ਅੱਖਾਂ ਕੋਈ ਨਹੀਂ ਤੇ ਚੱਲ ਰਿਹਾ ਤੇ ਅੱਗੋਂ ਖੋ ਹੈ ਵਗਰ ਬੀਨਮ ਕੇ ਨਾ ਬੀਨਾ ਚਾ ਅਸਤ ਅਗਰ ਖਮੋਸ਼ ਬਨਸ਼ੀਨਮ ਗੁਨਾਹ ਅਸਤ ਅਗਰ ਮੈਂ ਉੱਥੇ ਚੁੱਪ ਰਹਿ ਜਾਣਾ ਪਾਪ ਹੈ ਗੁਨਾਹ ਹੈ ਮੈਨੂੰ ਕਹਿ ਦੇਣਾ ਚਾਹੀਦਾ ਰੁਕ ਜਾ ਅੱਗੋਂ ਖੋ ਹੈ ਪਰ ਇੱਕ ਦੀਆਂ ਅੱਖਾਂ ਵੀ ਖੁੱਲੀਆਂ ਹੋਈਆਂ ਨੇ ਉਹਨੂੰ ਦਿਖਾਈ ਵੀ ਦਿੰਦਾ ਤੇ ਫਿਰ ਮੈਂ ਡੋਰਾ ਪਿੱਟੀ ਜਾਵਾਂ ਵੀ ਅੱਗੋਂ ਖੋ ਹੈ ਅੱਗੋਂ ਖੋ ਹੈ ਸ਼ੇਖ ਸਾਦੀ ਕਰਨੀ ਤੇ ਮੋੜਦਾ ਹੈ ਤੇ ਮੋੜ ਰਕਦਾ ਗਗਲੇ ਨੂੰ ਦਿਖਾਈ ਦਿੰਦਾ ਪਿਆ अगला वेख रहे खूह तेन डंडोरा पिटण की अगर भी नम के ना भी चा अस्त अगर खामोश बना शीनम गुना अस्त भगत कबीर ने भी हैं कि बोलत बोलत बढ़े बिकारा, बिन बोले क्या करे बिचारा बोता बोलन बिकार वे मन खिंड ਬਹੁਤਾ ਬੋਲਣਾ ਗੁਰਨਾਮਕ ਦੀ ਦ੍ਰਿਸ਼ਟੀ ਜੀ ਬਹੁਤਾ ਬੋਲਣਾ ਝਖਣ ਹੋਏ ਝਖਣ ਆਵੇ ਬੋਲੀ ਜਾਣਾ ਬੋਲੀ ਜਾਣਾ ਬੋਲੀ ਜਾਣਾ ਨਾ ਸਿਰ ਨਾ ਪੈਰ ਕਦੀ ਸੱਚੇ ਕਦੀ ਕੱਦੇ ਕੋਈ ਮਕਸਦ ਨਹੀਂ ਕੋਈ ਮੁਦਾ ਨਹੀਂ ਕੋਈ ਲੋੜ ਨਹੀਂ ਕੋਈ ਜ਼ਰੂਰਤ ਨਹੀਂ ਬੋਲੀ ਜਾਣਾ ਮਨ ਖਿੰਡੇਗਾ ਸ਼ਕਤੀ ਨਾਸ਼ ਹੋਵੇਗੀ ਇਹ ਸਵਸਥੀ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ ਕਿ ਬਹੁਤ ਨਾ ਹੀ ਬੋਲਣਾ ਇਹ ਵੀ ਇੱਕ ਰੱਬੀ ਗੁਣ ਹੈ ਆਲਮ ਸੇਖ ਸਾਹਿਬ ਇੱਥੇ ਤੱਕ ਕਹਿੰਦੇ ਨੇ ਕਿ ਜਿਸ ਬੰਦੇ ਦੀ ਜ਼बान ਬੰਦੇ ਦੇ ਕਾਬੂ 'ਚ ਨਹੀਂ ਬਿਹਤਰ ਹੈ ਉਸ ਤੋਂ ਨਾਲੋਂ ਉਹ ਬੰਦਾ ਜਿਹਦੀ ਜ਼बान ਗੁੰਗੀ ਹੈ ਬੋਲ ਹੀ ਨਹੀਂ ਸਕਦਾ ਭਾਗਾਂਚਲ ਕਹਿੰਦਾ ਬੇਵਕੂਫੀ ਦੀ ਨਿਸ਼ਾਨੀਆਂ ਕੀ ਨੇ ਮੂਰਖਤਾ ਦੀ ਨਿਸ਼ਾਨੀਆਂ ਕੀ ਨੇ ਦੋ ਚੀਜ਼ ਅਕਲ ਤੀਰ ਹੈ ਅਸਤ ਦਮ ਫਰੋ ਬਸਤਨ ਮੁਖਤਸਰ ਮੈਂ ਅਰਜ਼ ਕਰਦਾ ਤੂੰ ਗੁਫਤਮ ਬਵਕਤ ਖਮੋਸ਼ੀ ਬਵਕਤ ਖਮੋਸ਼ੀ ਗੁਫਤਮ ਬੋਲਣ ਦੇ ਵਕਤ ਚੁੱਪ ਕਰ ਜਾਣਾ ਤੇ ਚੁੱਪ ਕਰਨ ਦੇ ਵਕਤ ਬੋਲ ਪੈਣਾ ਬਸ ਇਹ ਮੂਰਖਤਾ ਦੀ ਨਿਸ਼ਾਨੀ ਹੈ ਕਹਿੰਦਾ ਇਹ ਦੋ ਗੱਲਾਂ ਮੂੜ ਪੜੇ ਦੀਆਂ ਨਿਸ਼ਾਨੀਆਂ ਜਿੱਥੇ ਚੁੱਪ ਕਰਨਾ ਚਾਹੀਦਾ ਸੀ ਉੱਥੇ ਬੋਲ ਹੀ ਗਿਆ ਬੋਲ ਹੀ ਗਿਆ ਤੇ ਜਿੱਥੇ ਬੋਲਣਾ ਚਾਹੀਦਾ ਸੀ ਉੱਥੇ ਚੁੱਪ ਕਰਕੇ ਬੈਠ ਗਿਆ ਬੋਲੇ ਹੀ ਨਹੀਂ ਇਸ ਤਰ੍ਹਾਂ ਦੇ ਬੰਦੇ ਨੂੰ ਪਤਾ ਹੈ ਮੂਰਖ ਕਿਉਂ ਆ ਗਿਆ ਕਿ ਮੈਂ ਮੂਰਖ ਦੇ ਅਰਥ ਪੜੇ ਨਹੀਂ ਮਹਾਨ ਕੋਸ਼ ਦੇ ਵਿੱਚ ਮੂਰਖ ਜੋ ਅਗਲੇ ਦਾ ਮੂੰਹ ਰੱਖ ਕੇ ਚੁੱਪ ਕਰ ਗਿਆ ਬੋਲੇ ਆ ਹੀ ਨਹੀਂ ਕਹਿੰਦਾ ਕੀ ਕਰੀ ਅਗਲੇ ਦਾ ਮੂੰਹ ਰੱਖਣਾ ਸੀ ਤੇ ਮੂੰਹ ਰੱਖ ਕੇ ਜਿਹੜਾ ਚੁੱਪ ਕਰ ਗਿਆ ਮੂਰਖ ਉਹਨੂੰ ਕਹਿੰਦੇ ਨਾ ਔਰ ਕੋਈ ਨੂੰ ਕਹਿੰਦੇ ਫਿਰ ਕੁਝ ਐਸੀਆਂ ਗੱਲਾਂ ਆਖ ਗਿਆ ਜਿਹੜੀਆਂ ਕਹਿਣੀਆਂ ਹੀ ਨਹੀਂ ਚਾਹੀਦੀਆਂ ਸਨ ਬੜੀ ਮਾਨ ਮਰਿਆਦਾ ਦੀ ਕਿਸੇ ਦੇ ਸੰਬੰਧ ਵਿੱਚ ਤੇ ਪੁੱਛੀਏ ਤੂੰ ਕਿਉਂ ਆਖੀਂ ਆਂ ਕਹਿੰਦਾ ਅਗਲੇ ਦਾ ਮੂੰਹ ਰੱਖਣਾ ਸੀ ਕੀ ਕਰੀਏ ਉਹਨਾਂ ਤੇ ਕਹਿਣੀਆਂ ਨਹੀਂ ਸਨ ਪਰ ਅਗਲੇ ਦਾ ਮੂੰਹ ਰੱਖਣਾ ਸੀ ਕਹਿ ਦਿੱਤੀਆਂ ਨੇ ਮੂਰਖ ਬੋਲਣ ਲੱਗਿਆਂ ਜਿਨੇ ਮੂੰਹ ਅੱਗੇ ਰੱਖਿਆ ਵਿਚਾਰ ਨਹੀਂ ਦਿਮਾਗ ਨਹੀਂ ਖਾਣ ਪੀਣ ਲੱਗਿਆਂ ਬਸ ਮੂੰਹ ਅੱਗੇ ਰੱਖੇ ਸੋਚ ਨਹੀਂ ਵਿਚਾਰ ਨਹੀਂ ਮੂਰਖ ਬਿੱਤੂ ਜੋ ਮੂੰਹ ਚ ਬੰਦਦਾ ਪਿਆ ਸੋਚ ਵੀ ਤੇ ਲੈ ਕੀ ਪਾ ਰਿਆ ਸ਼ਰਾਬ ਪੀ ਰਹੇ ਬੋਤ ਸੋਚ ਤੇ ਸਹੀ ਇੱਕ ਇੱਕ ਗੋਟਨੇ ਕਰਨਾ ਕੀ ਹੈ ਤੇਰੇ ਅੰਦਰ ਹੈਰਾਨਗੀ ਦੀ ਗੱਲ ਬਾਕੀ ਖਾਣੇ ਪੀਣੇ ਦੇ ਸਬੰਧ ਵਿੱਚ तमाम ਧਾਰਮਿਕ ਦੁਨੀਆਂ ਦੇ ਵਿੱਚ મતभेद ਨੇ ਕੋਈ ਪਾਪ ਕਹਿੰਦਾ ਕੋਈ ਪੁੰਨ ਕਹਿੰਦਾ ਪਰ ਸ਼ਰਾਬ ਨੂੰ ਸਾਰੇ ਧਰਮਾਂ ਨੇ ਪਾਪ ਕਹਿ ਦਿੱਤਾ ਪਤਾ ਕਿਉਂ ਰੱਬ ਨਾਲ ਉਹੀ ਜੁੜ ਸਕਦਾ ਹੈ ਜਿਹੜਾ ਹੋਸ਼ ਦੇ ਚ ਹੋਵੇ ਜ਼ਿਆਦਾ ਸੁਚੇਤ ਹੋਵੇ ਤੇ ਸ਼ਰਾਬ बेहोश ਕਰਦੀ ਹੈ ਅਚੇਤ ਕਰਦੀ ਹੈ ਇਸ ਵਾਸਤੇ ਇਸਲਾਮ ਨੇ ਵੀ ਹਰਾਮ ਕਹਿ ਦਿੱਤਾ ਤੇ ਬਾਕੀ तमाम ਧਰਮਾਂ ਨੇ ਵੀ ਇਸ ਦੀ ਨਿੰਦਾ ਕਰ ਦਿੱਤੀ। ਇੱਕ ਬੋਤਲ ਪੁਰਖਾ ਤੂੰ ਸ਼ਰਾਬ ਦੀ ਪੀਂਦਾ ਪਏ ਘੜ ਤੋਂ ਘੜ 2-4 ਕਿਲੋ ਖੰਡ ਤੇ ਤੇਰੇ ਅੰਦਰ ਗਈ ਆਖਰ ਮਿੱਠੇ ਦਾ ਸੱਤ ਹੈ ਔਰ ਕੀ ਹੈ ਮਿੱਠੇ ਦਾ ਹੀ ਸੱਤ ਹੈ ਨਾ ਤੇ ਇਤਨਾ ਮਿੱਠਾ ਤੇਰੇ ਅੰਦਰ ਚਲਾ ਗਿਆ ਤੇ ਹੁਣ ਦੁਨੀਆ ਵਰਦੇ ਰੋਗ ਨਹੀਂ ਪੈਦਾ ਕਰੇਗਾ ਤੇ ਹੋਰ ਕੀ ਕਰੇਗਾ ਅਨਰਥ ਨਹੀਂ ਪੈਦਾ ਕਰੇਗਾ ਤੇ ਹੋਰ ਕੀ ਕਰੇਗਾ ਮੂੰਹ ਰੱਖ ਬਸ ਰੱਖ ਮੂੰਹ ਅੱਗੇ ਰੱਖਿਆ ਪਰ ਹੁਣ ਕੋਈ ਇਹ ਸੋਚ ਲਵੇ ਕਿ ਬੋਲਣ ਲੱਗਿਆਂ ਮਨ ਖਿੰਡਦਾ ਹੈ ਬੋਲਣ ਲੱਗਿਆਂ ਸ਼ਕਤੀ ਨਾਸ ਹੁੰਦੀ ਹੈ ਬੋਲਣ ਲੱਗਿਆਂ ਮਨ ਵਿੱਚ ਵਿਕਾਰ ਪੈਦਾ ਹੁੰਦੇ ਨੇ ਲਾਜ਼ਮ ਹੈ ਬੋਲਣਾ ਹੀ ਨਹੀਂ ਤੇ ਮੋਹ ਨਹੀਂ ਜ਼ੁਬਾਨ ਦੀ ਵਰਤੋ ਹੀ ਨਹੀਂ ਕਰਨੀ ਸਾਬ ਕਹਿੰਦੇ ਨੇ ਇਹ ਵੀ ਕੋਈ ਸਹੀ ਚੁਣਾਵ ਨਹੀਂ ਦੇਖੋ ਸਿਤਾਰ ਦੀਆਂ ਤਾਰਾਂ ਬਹੁਤੀਆਂ ਕੱਸਦੇ ਹੀ ਹੈ ਨਾ ਤੇ ਸੰਗੀਤ ਦੀ ਧੁਨ ਨਹੀਂ ਨਿਕਲਦੀ ਬਹੁਤ ਉੱਚਾ ਸੁਰ ਹੋ ਜਾਏ ਤੇ ਜੇ ਬਿਲਕੁਲ ਢੇਲੀਆਂ ਕਰਦੇ ਹੈ ਤੇ ਨਗਮਾ ਉਹ ਜਨੇ ਨਿਕਲਦਾ ਨਾ ਬੋទੀਆਂ ਕਸੀਆਂ ਚਾਹੀਦੀਆਂ ਨੇ ਨਾ ਬੋទੀਆਂ ਢੇਲੀਆਂ ਔਰਖਾ ਇਤਨਾ ਵੀ ਨਾ ਬੋਲ ਕੇ ਤੂੰ ਬੜਬੋਲਾ ਹੋ ਜਾਏ ਤੇ ਇਤਨਾ ਵੀ ਚੁੱਪ ਨਾ ਰਹੇ ਕਿ ਤੂੰ ਮੋਨੀ ਹੋ ਜਾਏ ਜਿੱਥੇ ਤੇਰੀ ਲੋੜ ਹੈ ਬੋਲ ਗੱਲ ਇਤ ਨਹੀਂ ਹੈ ਇਸ ਵਾਸਤੇ ਸਾਇਬ ਕਹਿੰਦੇ ਚੁੱਪ ਪੈ ਚੁੱਪ ਨਾ ਹੋਵਈ ਜੇ ਲਾਇ ਰਹੇ ਹਾਂ ਲਿਵਤਾਰ ਇੱਕ ਲਿਵਤਾਰ ਜੇ ਚੁੱਪ ਤੋਂ ਧਾਰਨ ਕਰ ਲੈ 12 12 ਸਾਲ ਦੇ ਮੌਨੀ ਮੌਜੂਦ ਨੇ ਔਰ ਐਸਾ ਵੀ ਮੈਂ ਦੇਖਿਆ ਹੈ ਕਈ ਵਾਰ ਮੌਨ ਆਪਣੀ ਬਚਾਅ ਵਾਸਤੇ ਵੀ ਆਉਂਦਾ ਹੈ ਦੇਸ਼ ਵਿੱਚ ਜਦ ਅਮਰਜੈਂਸੀ ਲੱਗੀ ਤੇਂਦਸਤਾਨ ਦੇ ਵਿੱਚ ਇੱਕ ਸਭ ਤੋਂ ਵੱਡਾ ਸਾਧੂ ਤੇ ਗੁਜ਼ਰ ਗਿਆ ਵਿਨੋਬਾ ਭਾਵੇ ਇਹਨੇ ਉਹਨਾਂ ਦਿਨਾਂ ਚ ਮੌਨ ਰੱਖ ਲਿਆ ਅੱਗੇ ਪਿੱਛੇ ਕਥਾ ਕਰਦਾ ਫਿਰਦਾ ਸੀ ਬੋਲਦਾ ਸੀ ਤੇ ਜਿਵੇਂ ਐਮਰਜੈਂਸੀ ਲਾਗੂ ਹੋਈ ਨਾ ਤੇ ਇਹਨੇ ਆਖੇ ਮੈਂ ਅੱਜ ਤੋਂ ਮੌਨਦਾਰਨ ਕੀਤਾ ਹੱਦ ਹੋ ਗਈ ਸੱਚ ਸੁਣਾਏ ਸੀ ਸੱਚ ਕੀ ਬੇਲਾ ਬੋਲਣ ਦੇ ਵਕਤ ਮੌਨਦਾਰਨ ਕਰਨੇ ਚੁੱਪ ਕਰ ਗਏ ਇਹ ਸੰਤਪਣਾ ਨਹੀਂ ਇਹ ਕੋਈ ਭਗਤੀ ਨਹੀਂ ਇਹ ਤੇ ਗੁਰਨਾਮਿਕ ਦਾ ਜਿਗਰਾ ਜਿਨੇ ਬਾਬਰ ਨੂੰ ਮੂੰਹ ਤੇ ਕਹਿ ਦਿੱਤਾ ਤੂੰ ਜਾਬਰ ਹੈ ਬਾਬਰ ਥੋੜੀ ਹੈ ਜਾਬਰ ਹੈ ਇਹ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਗਰਾ

बोले नाही होए बैठा मौनी अंतर कल्प भवाईए जौनी ते मैं ये देखया है जेडे हुन मौन धारण कर लेंदे ने ते कुछ ना कुछ ते लोड़ा होंदियां फिर इशारियां नाल गल ना कर ते इशारे ते मन दे फुरने ते बोलणा भी ते मन दे फुरने कर के ही है ना पहले ते मन चो ही फुरने पैदा होंदे ने जो जी होए सो उगवे मौका गया वाओ ਇਕ ਬੰਦਾ ਇਹ ਆਪ ਦੇ ਵਿੱਚ ਮਿੱਤਰੇ ਗੱਲ ਬੁਰੀ ਨਾ ਮਨਾਈ ਮੇਰੇ ਮੂੰਹੋਂ ਐਵੇਂ ਨਿਕਲ ਗਈ ਏ ਮੈਂ ਕਹਿਣਾ ਨਹੀਂ ਚਾਹੁੰਦਾ ਸੀ ਹੋਈ ਨਹੀਂ ਸਕਦਾ ਅਗਰ ਤੇਰੇ ਅੰਦਰ ਨਹੀਂ ਸੀ ਤਾਂ ਮੂੰਹੋਂ ਨਿਕਲ ਵੀ ਨਹੀਂ ਸਕਦੀ ਸਵਾਲ ਹੀ ਨਹੀਂ ਪੈਦਾ ਹੁੰਦਾ ਜੋ ਜੀ ਹੋਏ ਸੋ ਉਗਵੇ ਇਤਿ ਜੀ ਅੰਦਰ ਹੁੰਦਾ ਮੂਹ ਤ ਪ੍ਰਗਟ ਹੁੰਦਾ ਇਹ ਗਲ ਵਖਰੀ ਕਿ ਹੁਣ ਤੇਰੇ ਅੰਦਰ ਨਾ ਹੋਵੇ ਪਰ ਉਦੋਂ ਸੀ ਤਾਂ ਤੇਰੀ ਜ਼ਬਾਨ ਬਿਆਨ ਕਰ ਗਈ ਵਰਨਾ ਕਹਿ ਨਹੀਂ ਸਕਦੀ ਸੀ ਤਾਂ ਤੇਰੀ ਰਸਨਾ ਤੇ ਬੋਲ ਨਿਕਲੇ ਨੇ ਵਰਨਾ ਨਿਕਲ ਹੀ ਨਹੀਂ ਸਕਦੇ ਸਾਬ ਤੋ ਬੋਲ ਵੀ ਅੰਦਰ ਮਨ ਦੇ ਫੁਰਨਿਆਂ ਨਾਲ ਨਿਕਲਦੇ ਨੇ ਤੇ ਇਸ਼ਾਰੇ ਵੀ ਮਨ ਦੇ ਫੁਰਨਿਆਂ ਨਾਲ ਨਿਕਲਦੇ ਨੇ ਤੇ ਇਸ਼ਾਰਾ ਵੀ ਤੇ ਭਾਸ਼ਾ ਹੀ ਹੈ ਪ੍ਰਾਚੀਨ ਸਮੇਂ ਜਦ ਮਨੁੱਖ ਦੇ ਕੋਲ ਭਾਸ਼ਾ ਨਹੀਂ ਸੀ ਤਾਂ ਇਸ਼ਾਰੇ ਹੀ ਭਾਸ਼ਾ ਸਨ ਤੇ ਮੈਂ ਅਰਜ਼ ਕਰਾਂ ਅੱਜ ਵੀ ਸਾਰੀ ਦੁਨੀਆ ਦੇ ਇਸ਼ਾਰੇ ਇੱਕ ਨੇ ਨਾ ਕਰਨਾ ਹੈ ਨਾ ਤੇ ਅੱਜ ਵੀ ਬੰਦਾ ਉਸੇ ਰੰਗ ਨਾਲ ਸਿਰ ਹਿਲਾ ਲੈਂਦਾ ਹੈ ਸਿਰੇ ਹਿਲਾਣਾ ਇਸ਼ਾਰਾ ਹੈ ਇੰਜ ਕਰਦੇ ਨੇ ਤੇ ਹਾਂ ਕਰਨੀ ਤੇ ਬੰਦਾ ਇੰਜ ਕਰ ਦਿੰਦਾ ਸਾਰੀ ਦੁਨੀਆ 'ਚ ਕਰਦਾ ਹੈ ਅੱਜ ਵੀ ਕਰਦਾ ਹੈ ਇਸ਼ਾਰੇ ਸਾਰੀ ਦੁਨੀਆ ਦੀ ਕਦੀ ਬਗੌਰ ਮੁਤਾਲਾ ਕਰਕੇ ਵੇਖਣਾ ਮਿਲ ਲੈਣਾ ਤੇ ਇਸ਼ਾਰੇ ਵੀ ਤੇ ਬੋਲਣਾ ਹੀ ਹੈ ਔਰ ਕੀ ਹੈ ਤੇ ਇਸ਼ਾਰਿਆਂ ਨਾਲ ਮੰਗੀ ਜਾਣਾ ਇਸ਼ਾਰਿਆਂ ਨਾਲ ਕੁਝ ਗੱਲ ਕਰਨੀ ਬਈ ਮੌਨੀ ਜੀ ਰਹਿਣ ਤਾਂ ਇਸ਼ਾਰੇ ਵੀ ਬੋਲਣਾ ਹੈ ਇਸ ਵਾਸਤੇ ਸਾਬ ਕਹਿੰਦੇ ਨੇ ਚੁੱਪ ਹੈ ਚੁੱਪ ਨਾ ਹੋ ਵਹੀ ਹੂ ਜੇ ਲਾਇ ਰਹਾ ਹਾਲਵਤਾਰ ਲਗਾਤਾਰ ਜੇ ਤੂੰ ਚੁੱਪ ਸਾਧ ਲਵੇਂ ਤਾਂ ਵੀ ਮਨ ਚੁੱਪ ਨਹੀਂ ਆਉਂਦਾ ਬੋਲਦਾ ਹੀ ਰਹਿੰਦਾ ਬੋਲਦਾ ਹੀ ਰਹਿੰਦਾ ਤੀਸਰਾ ਤਰੀਕਾ ਵામ ਮਾਰਗੀਆਂ ਨੇ ਅਪਣਾਇਆ ਵામ ਮਾਰਗੀਆਂ ਦਾ ਫੈਸਲਾ ਉਹਨਾਂ ਨੇ ਜਿਹੜੇ ਮੰਦਰ ਬਣਾਏ ਦੁਰਾਚਾਰ ਦੇ ਮੰਦਰ ਬਣਾਏ ਖਜੂਰਾ ਜਗਨਨਾਥ ਪੁਰੀ ਆਸਾਮ ਦੇ ਮੰਦਰ ਔਰ ਕੋਰਨਾਰ ਦੇ ਮੰਦਰ ਤੁਸੀਂ ਕਦੀ ਦੇਖੋਗੇ ਉਹ ਰਾਮ ਦੇ ਮੰਦਰ ਨਹੀਂ ਕਾਮ ਦੇ ਮੰਦਰ ਨਹੀਂ ساری ਦੁਨੀਆ ਦੇਖਣ ਜਾਂਦੀ ਹੈ ਉਹਨਾਂ ਨੂੰ ਉੱਥੇ ਦੁਰਾਚਾਰ ਦੀ ਸਰੇ ਆਮ ਪ੍ਰਦਰਸ਼ਨੀ ਹੈ ਮੂਰਤੀਆਂ ਦੇ ਰਾਂਹੀ ਇਹ ਬਣਾਏ ਵામ ਮਾਰਗੀਆਂ ਨੇ ਪਤਾ ਕਿਉਂ ਉਹਨਾਂ ਦਾ ਨਜ਼ਰੀਆ ਸੋਚਣੀ ਇਹ ਕਿ ਮਨ ਜੋ ਕੁਝ ਮੰਗਦਾ ਰਹੇ ਤੇ ਜੋ ਖਾਣਾ ਮੰਗਦਾ ਜੋ ਪੀਣਾ ਮੰਗਦਾ ਜੋ ਭੋਗੜਾ ਮੰਗਦਾ ਜੋ ਰਸ ਲੈਣਾ ਮੰਗਦਾ ਜੋ ਕੁਝ ਵੀ ਮੰਗਦਾ ਖੁੱਲ ਕਰ ਤੇ ਉਸ ਮੰਦਰ ਦੇ ਚ ਹਰ ਤਰ੍ਹਾਂ ਦੀ ਖੁੱਲ ਹੁੰਦੀ ਸੀ ਜੋ ਖਾਓ ਜੋ ਪੀਓ ਜੋ ਕੁਝ ਕਰਨਾ ਹੈ ਦੋ ਦੁਨੀਆ ਭਰ ਦੀ ਬਦਫੈਲੀਆਂ ਕਰਨੀ ਤੇ ਸੋਚਣੀ ਕੀ ਸੀ ਕਿ ਇੱਕ ਦਿਨ ਮਨ ਇਹਨਾਂ ਬਦਫੈਲੀਆਂ ਤੋਂ ਰੱਜ ਜਾਏਗਾ ਇਹਨਾਂ ਭੋਗਾਂ ਤੋਂ ਰੱਜ ਜਾਏਗਾ ਤੇ ਰੱਜਿਆ ਹੋਇਆ ਮਨ ਹੀ ਰੱਬ ਦੀ ਇਬਾਦਤ ਕਰ ਸਕਦਾ ਹੈ ਭੁੱਖਾ ਮਨ ਨਹੀਂ ਕਰ ਸਕਦਾ। ਰਜਾਉ ਬਹਿਨੇ ਜੋ ਕੁਝ ਇਹ ਮੰਗਦਾ ਇਸ ਸੋਚਣੀ ਨੇ ਵਾਮ ਮਾਰਗ ਨੂੰ ਜਨਮ ਦਿੱਤਾ ਤੇ ਵਾਮ ਮਾਰਗੀਆਂ ਦੇ ਮੰਦਰ ਬਣਾਏ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਾਮ ਮਾਰਗੀਆਂ ਤੇ ਇਸ ਤਰ੍ਹਾਂ ਦੇ ਸੋਚਣ ਵਾਲੇ ਬੰਦਿਆਂ ਵਾਸਤੇ ਸਵਾਲ ਜਿਵੇਂ ਕੁਝ ਕਮਨਿਸਟ ਵੀ ਕਹਿੰਦੇ ਨੇ ਵੀ ਸਰੀਰ ਦੀਆਂ ਲੋੜਾਂ ਦੀ ਪੂਰਤੀ ਹੋਣੀ ਚਾਹੀਦੀ ਦੇਖਣਾ ਅਗੇ ਫਿਰ ਮਨ ਦੇ ਬਾਰੇ ਦੇਖ ਲਵਾਂਗੇ। ਕਿ ਕਿਉਂ ਨਹੀਂ ਤ੍ਰਿਪਤ ਹੁੰਦਾ ਫਿਰ ਦੇਖ ਲਵਾਂ ਤੇ ਕਦੋਂ ਦੇਖੋਗੇ ਜ਼ਿੰਦਗੀ ਰਹੇਗੀ ਉਤਨੇ ਚਿਰ ਤੱਕ ਜ਼ਿੰਦਗੀ ਦਾ ਤੇ ਅੰਤ ਹੋ ਜਾਏਗਾ ਖਾਤਮਾ ਹੋ ਜਾਏਗਾ ਜੀਵਨ ਕੋਈ ਬਹੁਤ ਲੰਬਾ ਤੇ ਨਹੀਂ ਹੈ ਤੋਂ ਵਾਮ ਮਾਰਗੀਆਂ ਦੀ ਇਹ ਸੋਚਣੀ ਸੀ ਕਿ ਜੋ ਕੁਛ ਮਨ ਮੰਗਦਾ ਹੈ ਦੇਹ ਔਰ ਇਤਨਾ ਦੇਹ ਕਿ ਮਨ ਕਹਿ ਦੇਵੇ ਹੁਣ ਨਹੀਂ ਚਾਹੀਦਾ ਤੇ ਸਹਿਬ ਕਹਿੰਦੇ ਤੁਹਾਨੂੰ ਮਨ ਦਾ ਪਤਾ ਹੀ ਨਹੀਂ ਮਨ ਨੇ ਆਖਣਾ ਹੀ ਨਹੀਂ ਕਿ ਹੁਣ ਨਹੀਂ ਚਾਹੀਦਾ ਮਨ ਰਸ ਬਦਲ ਤੇ ਸਕਦਾ ਹੈ ਲੇਕਿਨ ਮਨ ਇਹ ਨਹੀਂ ਆਖੇਗਾ ਕਿ ਹੁਣ ਮੈਨੂੰ ਕੋਈ ਰਸ ਚਾਹੀਦਾ ਹੀ ਨਹੀਂ ਦੁੱਖ ਆ ਦੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ ਇਸ ਇੱਕ ਧਰਤੀ ਦੇ ਪਦਾਰਥ ਨਹੀਂ ਅਨੇਕਾਂ ਧਰਤੀਆਂ ਦੇ ਰਸ ਤੇ ਪਦਾਰਥ ਵੀ ਇਕੱਠੇ ਕਰ ਲਏ ਜਾਣ ਤੇ ਮਨ ਦੀ ਤ੍ਰਿਸ਼ਨਾ ਦੀ ਭੁੱਖ ਨਹੀਂ ਮਿਟਦੀ ਸਾਬ ਕਹਿੰਦੇ ਨੇ ਮਨ ਤੇ ਭੁੱਖਾ ਰਹਿ ਇਹਨੂੰ ਨਹੀਂ ਰਜਾਇਆ ਜਾ ਸਕਦਾ ਇਹ ਜੋ ਤੁਸੀਂ ਸੋਚ ਲਿਆ ਇਹਨੂੰ ਰਜਾਓ ਜੋ ਕੁਝ ਮੰਗਦਾ ਹੈ ਦੇਓ ਦੇਓ ਫਿਰ ਦੇਖ ਲਿਆਂਗੇ ਰੱਬ ਦੀ ਇਬਾਦਤ ਫਿਰ ਕਰਾਂਗੇ ਰਜੇ ਹੋਏ ਮਨ ਨਾਲ ਤੇ ਸਾਬ ਕੰਨ ਮਨ ਰਜਦਾ ਹੀ ਨਹੀਂ ਲਿਆਜ਼ਾ ਇਹ ਤੇ ਆਪਣੀ ਜ਼ਿੰਦਗੀ ਨੂੰ ਵਿਅਰਥ ਗਵਾਣਾ ਤੇ ਇਸ ਤਰ੍ਹਾਂ ਦੀ ਸੋਚਣੀ ਵੀ ਕਈ ਤਰ੍ਹਾਂ ਦੀ ਹੈ ਕਿ ਹੁਣ ਖਾ ਪੀ ਤੇ ਲਈਏ ਚਾਰ ਦਿਨ ਫਿਰ ਦੇਖ ਲਵਾਂਗੇ ਫਿਰ ਦੇਖ ਲਵਾਂਗੇ ਤੇ ਇਹਨਾਂ ਨੂੰ ਕੌਣ ਦੱਸੇ ਫਿਰ ਖਾਣੇ ਪੀਣੇ ਜੋਗਾ ਹੀ ਰਹਿ ਜਾਓਗੇ ਔਰ ਕੁਝ ਨਹੀਂ ਰਹਿ ਜਾਗਾ ਫਿਰ ਕੁਝ ਵੀ ਨਹੀਂ ਰਹੇ ਫਿਰ ਇਸੇ ਚੀਜ਼ ਹੀ ਫਸ ਕੇ ਰਹਿ ਜਾਓਗੇ ਮਨ ਨਹੀਂ ਰੱਜਦਾ ਮਨ ਨਹੀਂ ਤ੍ਰਿਪਤ ਹੁੰਦਾ ਭੁੱਖ ਹੈ ਭੁੱਖ ਨਾ ਉਤਰੇ ਜੇ ਬੰਨਾਂ ਬੁਰੀਆਂ ਭਾਰ ਇੱਕ ਧੱਕੇ ਨੇ ਹੋਰ ਜਨਮ ਲਿਆ ਹਿੰਦੁਸਤਾਨ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਸੀ ਕਿ ਵਿਦਿਆ ਹਾਸਲ ਕਰੋ ਹਰ ਪੱਖ ਦੀ ਕਲਾ ਹਾਸਲ ਕਰੋ ਹਰ ਪੱਖ ਦੀ ਇਤਨੇ ਸਿਆਣੇ ਬਣ ਜਾਓ ਇਤਨੇ ਜਾਤਰ ਬਣ ਜਾਓ ਇਤਨੇ ਦਾਰਸ਼ਨਿਕ ਬਣ ਜਾਓ ਇਤਨੇ ਉੱਗੇ ਗਿਆਨੀ ਬਣ ਜਾਓ ਕਿ ਆਪਣੇ ਗਿਆਨ ਦੇ ਆਸਰੇ ਤੇ ਮਨ ਦੇ ਸਾਰੇ ਫੁਰਨੇ ਤੇ ਵਿਕਾਰ ਮਿਟਾ ਦੇ ਸਚਿਆਰ ਬੋਲਾ ਸਾਇਬ ਕਦ ਨੇ ਸਿਆਣਪ ਵੀ ਨਹੀਂ ਕਮਾਉਂਦੀ ਸਹਿਜ ਸਿਆਣਪ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ ਬਲਕੇ ਦੇਖਿਆ ਗਏ ਸਿਆਣੇ ਜ਼ਿਆਦਾ ਗਲਤੀਆਂ ਕਰਦੇ ਕਹਿੰਦੇ ਨੇ ਮੂਰਖ ਦੀ ਹਜ਼ਾਰ ਗਲਤੀਆਂ ਸਿਆਣੇ ਦੀ ਇੱਕ ਗਲਤੀ ਵਰਗੀ ਹੁੰਦੀ ਕਿਉਂਕਿ ਉਸ ਦੀ ਇੱਕ ਗਲਤੀ ਵੀ ਜਿੰਨੀ ਤਬਾਹੀ ਕਰੇਗੀ ਮੋਰਖ ਦੀਆਂ ਹਜ਼ਾਰ ਗਲਤੀਆਂ ਵੀ ਉਤਨੀ ਤਬਾਹੀ ਨਹੀਂ ਕਰ ਸਕਦੀਆਂ ਇੱਕ ਛੋਟਾ ਜਿਹਾ ਥਾਲ ਦਾ ਪਾਣੀ ਜੇ ਕਿਤੇ ਆਪਣਾ ਰੁਖ ਬਦਲ ਦੇਵੇ ਤਾਂ ਕੋਈ ਬਹੁਤਾ ਨੁਕਸਾਨ ਨਹੀਂ ਹੋਣਾ ਪਰ ਜੇ ਇੱਕ ਵਗਦਾ ਹੋਇਆ ਦਰਿਆ ਆਪਣਾ ਰੁਖ ਬਦਲ ਦੇਵੇ ਉਹ ਤੇ ਬੜੀ ਤਬਾਹੀ ਕਰੇਗਾ ਬੜੀ ਪਰਵਾਦੀ ਕਰੇਗਾ ਕਿਸੇ ਵੱਡੇ ਮਨੁੱਖ ਦੀ ਇੱਕ ਗਲਤੀ ਵੀ ਬਹੁਤ ਵੱਡੀ ਤਬਾਹੀ ਕਰ ਦਈਏ ਖਾਸ ਕਰਕੇ ਉਹ ਬੰਦਾ ਪ੍ਰਤਿਸ਼ਟਿਤ ਹੋਵੇ ਮਾਨਨੀ ਹੋਵੇ ਸਿਆਣਾ ਸਮਝਿਆ ਜਾਂਦਾ ਹੋਵੇ ਗਿਆਨੀ ਸਮਝਿਆ ਜਾਂਦਾ ਹੋਵੇ ਉਹਦੀ ਇੱਕ ਨਿੱਕੀ ਜਣੀ ਭੁੱਲ ਵੀ ਤਬਾਹੀ ਦਾ ਵਾਇਸ ਬਣੇਗੀ ਬਰਬਾਦੀ ਦਾ ਵਾਇਸ ਬਣੇਗੀ ਅਗਰ ਉਹ ਪੂਜਨੀਕ ਹੈ ਪ੍ਰਤਿਸ਼ਟਿਤ ਹੈ ਤੇ ਆਖੇ ਮੂਰਤੀ ਚ ਧਿਆਨ ਜੋੜੋ ਤੇ ਹਜ਼ਾਰਾਂ ਨੇ ਮੰਨ ਲੈਣਾ ਹਜ਼ਾਰਾਂ ਹੀ ਕੁਲੜ ਪਏਗੇ ਹਜ਼ਾਰਾਂ ਹੀ ਕੁਲੇ ਖਿੱਚ ਪਏਗੇ ਅਗਰ ਉਹ ਪ੍ਰਤਿਸ਼ਟਿਤ ਹੈ ਮਾਨਨੀ ਹੈ ਉਹਦੀ ਗੱਲ ਹੈ ਕੁਝ ਤੇ ਉਹ ਆਖੇ ਕਿ ਮर्यादा ਨੂੰ ਕੀ ਲੈਣਾ ਹੈ اصول ਨੂੰ ਕੀ ਲੈਣਾ ਹੈ ਆਖਾਲ ਤਖਤ ਨੂੰ ਕੀ ਲੈਣਾ ਹੈ ਐ ਸਾਡੇ ਬਚਨ ਮੰਨੋ ਤੇ ਰੱਬ ਨਾਲ ਜੁੜ ਜਾਓਗੇ ਤੇ ਨਿੱਕੀ ਜਿਹੀ ਗਲਤੀ ਵੀ ਹਜ਼ਾਰਾਂ ਗਲਤੀਆਂ ਵਰਗੀ ਹੈ ਔਰ ਹੋ ਸਕਦਾ ਹੈ ਮੂਰਖ ਦੀਆਂ ਹਜ਼ਾਰਾਂ ਗਲਤੀਆਂ ਕਾਬਲੇ ਮਾਫ ਨੇ ਸਿਆਣੇ ਦੀ ਇੱਕ ਗਲਤੀ ਜਿਹੜੀ ਹੈ ਨਾ ਕਾਬਲੇ ਮਾਫ ਉਹ ਜਿੰਨੀ ਤਬਾਹੀ ਕਰੇਗੀ ਜਿੰਨੀ ਬਰਬਾਦੀ ਕਰੇਗੀ ਇੱਕ ਮਾਸੂਮ ਬੱਚੇ ਦੇ ਹੱਥ ਦੇ ਵਿੱਚ छोटा जि बच्चा तीन चार साल का हथ तलवार है शस्त्र है तो जो गुस्से ही आ गया तो किबाही करेगा की करेगा ये तीन चार साल का बच्चा की करेगा पर खबमा करनी जो वे गई है तबाही उसने करनी है बर्बादी उसने करनी है अगर उस क्रोध चढ़ गया अगर उसने गलत सोच लिया अगर उसके पुरने गलत रहे तो वे गलती हजारा वर्गे गलती एक है ਸਾਰੇ ਮਨੋਕਲੀ ਤੋਂ ਸਹਿਬ ਕਹਿੰਦੇ ਨੇ ਤੂੰ ਹਜ਼ਾਰਾਂ ਤਰ੍ਹਾਂ ਦੀ ਸਿਆਣਪ ਇਕੱਠੀ ਕਰ ਲੈ ਮਨ ਤੇ ਨਹੀਂ ਪਵਿੱਤਰ ਹੁੰਦਾ ਮਨ ਤੇ ਨਹੀਂ ਸਚਿਆਰ ਆਉਂਦਾ ਇਸ ਵਾਸਤੇ ਮੂਰਖ ਤੇ ਮਹਿਲੇ ਹੁੰਦੇ ਨੇ ਬੜੇ ਬੜੇ ਗਿਆਨੀ ਪੰਡਤ ਆਲਮ ਫਾਜ਼ਲ ਵੀ ਹੰਕਾਰ ਦੀ ਪੰਡ ਚੁੱਕੀ ਹੁੰਦੇ ਨੇ ਔਰ ਕੁਝ ਵੀ ਨਹੀਂ ਸਹਿ ਸਿਆੜਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ ਤੇ ਅੱਜ ਤੱਕ ਇਹੀ ਤੌਰ ਤਰੀਕੇ ਅਪਣਾਏ ਗਏ ਸਨ ਕਿ ਬ੍ਰਾਹਮਣਾਂ ਦਾ ਖਿਆਲ ਸੀ ਵੇਦਾਂ ਦਾ ਪਾਠ ਕਰੋ ਵੇਦਾਂ ਦੇ ਪੰਡਤ ਬਣੋ ਆਲਮ ਫਾਜ਼ਲ ਬਣੋ ਗੁਰਮਤ ਨਹੀਂ ਸਹਿਮਤ ਹੋਈ ਪਾਠ ਪੜ੍ਹੇ ਹੋ ਪਰ ਵੇਦ ਵਿਚਾਰਿਓ ਨਿਵਲ ਭਯੰਗਮ ਸਾਦੇ ਪੰਜ ਜਨਾਂ ਸੋ ਸੰਗ ਨਾ ਛੁਟਕੇ ਹੋ ਆਧਕ ਆਮ ਬੁਦਵਾਦੇ ਪਿਆਰੇ ਇਹਨੂੰ ਵਿਧ ਮਿਲਣ ਨਾ ਚਾਹੀ ਇਹ ਵਿਧੀ ਜਿਹੜੀ ਤੂੰ ਅਪਣਾਈ ਹੈ ਚਾਰ ਵੇਦਾਂ ਦਾ ਵਿਚਾਰਕ ਬਣ ਗਿਆ ਹੈ ਦਾਰਸ਼ਨਿਕ ਬਣ ਗਿਆ ਹੈ ਗਿਆਨੀ ਬਣ ਗਿਆ ਹੈ ਪੰਡਤ ਬਣ ਗਿਆ ਹੈ ਤੇ ਬੜਾ ਤਗੜਾ ਤੂੰ ਪਾਠੀ ਬਣ ਗਿਆ ਹੈ ਇਹਦੇ ਨਾਲ ਕੀ ਹੋਣਾ ਹੈ ਕੁਝ ਵੀ ਨਹੀਂ ਤੋ ਮਹਾਰਾਜ ਫਿਰ ਕਿਵੇਂ ਸਚਿਆਰ ਬਣਿਆ ਇਸ ਸਵਾਲ ਨੂੰ ਗੁਰਨਾਨਕ ਦੇਵ ਜੀ ਮਹਾਰਾਜ ਆਪ ਖੜਾ ਕਰਦੇ ਕਿਉ ਸਚਿਆਰਾ ਕੋਈ ਏ ਕਿਉ ਕੂੜੇ ਟੁੱਟੇ ਬਾਲ ਕਿਉਕਿ ਸੱਚ ਦੇਚ ਸਚਿਆਰ ਲੀਨ ਹੋ ਸਕਦਾ ਕੁੜਿਆਰ ਤੇ ਲੀਨ ਨਹੀਂ ਹੋ ਸਕਦਾ ਕੋ ਸਚਿਆਰ ਕਿਵੇਂ ਬਣੇ ਇਸ ਸਵਾਲ ਦਾ ਜਵਾਬ ਹੁਕਮ ਰਜ਼ਾਈ ਚਲਣਾ ਨਾਨਕ ਨੇ ਲਿਖਿਆ ਨਾ ਹੁਕਮ ਦੀ ਰਜ਼ਾ ਦੇ ਚ ਚਲਣਾ ਹੁਕਮ ਨੂੰ ਮੰਨ ਕੇ ਚੱਲਣਾ ਹੁਕਮ ਦੀ ਪ੍ਰਸੰਤਾ ਦੇ ਚੱਲਣਾ ਹੁਕਮ ਨੂੰ ਖਿੜੇ ਮੱਥੇ ਕਬੂਲ ਕਰ ਲੈਣਾ ਕਿਹੜੇ ਹੁਕਮ ਨੂੰ ਸਾਬਕਨ ਨਾਨਕ ਲਿਖਿਆ ਨਾਲ ਜਿਹੜਾ ਹੁਕਮ ਤੇਰੇ ਨਾਲ ਲਿਖਿਆ ਹੋਇਆ ਹੈ ਕਿੱਥੇ ਲਿਖਿਆ ਹੋਇਆ ਹੈ ਉਹ ਕੀ ਲਿਖਿਆ ਹੋਇਆ ਹੈ ਉਹਨੂੰ ਖੋਲਿਆ ਗੁਰੂ ਨਾਨਕ ਨੇ ਦੂਜੀ ਪੌੜੀ ਦੇ ਚ ਇਹ ਦੂਜੀ ਪੌੜੀ ਦੇ ਵਿਚਾਰ ਆਪਾਂ ਕੱਲ ਕਰਾਂਗੇ ਕਿਹੜਾ ਹੁਕਮ ਸਾਡੇ ਨਾਲ ਲਿਖਿਆ ਹੋਇਆ ਜਿਹਨੂੰ ਅਸੀਂ ਪੜ੍ਹਨਾ ਹੈ ਜਿਹਨੂੰ ਅਸੀਂ ਸਮਝਣਾ ਹੈ ਤੇ ਜਿਸ ਹੁਕਮ ਨੂੰ ਅਸੀਂ ਮੰਨਣਾ ਹੈ ਤੇ ਜਿਸ ਦੇ ਮੰਨਵੇ ਆਸੀਂ ਸਚਿਆਰ ਹੋ ਜਾਵਾਂਗੇ ਤੇ ਸੱਚ ਦੇ ਚਲੀਨ ਹੋ ਜਾਵਾਂਗੇ ਕਿਉ ਸਚਿਆਰਾ ਹੋਈਏ ਕਿਉ ਕੂੜੇ ਟੁੱਟੇ ਪਾਲਦਾ ਹੁਕਮ ਰਜ਼ਾਈ ਚਲਣਾ ਨਾਨਕ ਲਿਖਿਆ ਨਾਲ ਬੜੇ ਸੌਖੇ ਤਰੀਕੇ ਨਾਲ ਅਸੀਂ ਕਹਿ ਦਿੰਦੇ ਆ ਬੇਰਜ਼ਾ ਦੇ ਚਰਾਓ ਪਰ ਸਵਾਲ ਹੈ ਉਹਦੀ ਰਜ਼ਾ ਕੀ ਹੈ ਉਹਦਾ ਹੁਕਮ ਹੈ ਕਿ ਉਹ ਕੀ ਹੁਕਮ ਕਰ ਰਿਹਾ ਕਿੱਥੋਂ ਪੜੀਏ ਕਿਵੇਂ ਪੜੀਏ ਤੇ ਸਾਇਦ ਕਰਨ ਲਿਖਿਆ ਨਾਲ ਉਹ ਹੁਕਮ ਤੇਰੇ ਨਾਲ ਲਿਖਿਆ ਜਿੰਨੂੰ ਤੂੰ ਪੜ੍ਹਨ